ਜੀ, ਇਹ ਮਿਤੀ 26 ਤੇ 27 ਦਰਮਿਆਨੀ ਰਾਤ ਨੂੰ ਪਿੰਡ ਸਮੀਰੋਵਾਲ ਵਿਖੇ ਤਿੰਨ ਮੱਝਾਂ ਸਾਡੇ ਏਰੀਏ 'ਚੋਂ ਚੋਰੀ ਹੋ ਗਈ ਸੀਗੀਆਂ ਅਤੇ ਉਹਦੇ ਰਿਗਾਰਡਿੰਗ ਜਿਹੜਾ ਸੀਗਾ ਅਸੀਂ ਮੁਕੱਦਮਾ ਨੰਬਰ 72 ਡੇਟਡ 27/8/2024 ਅਧੀਨ ਧਾਰਾ 302 ਜਿਮਨ 2 BNS register ਨਾਮਲੂਮ ਦੋਸ਼ੀਆਂ ਦੇ ਖਿਲਾਫ ਕੀਤਾ ਸੀਗਾ, ਜੋ ਕਿ ਇਸ ਮੁਕੱਦਮੇ ਦੀ ਤਫਤੀਸ਼ ਦੌਰਾਨ ਜਿਹੜਾ ਹੈਗਾ ਸਾਨੂੰ ਬਹੁਤ ਵੱਡੀ ਸਫਲਤਾ ਮਿਲੀ ਹੈ। ਇਹਦੇ ਵਿੱਚ ਜਿਹੜਾ ਹੈਗਾ ਕਿ ਅਸੀਂ ਗੈਂਗ ਜੋ ਕਿ ਪੰਜਾਬ ਲੈਵਲ ਅਤੇ ਹਿਮਾਚਲ ਦੇ ਵਿੱਚ ਓਪਰੇਟ ਕਰਦਾ ਸੀਗਾ, ਜੋ ਇਸ ਗੈਂਗ ਮੈਂਬਰ ਦੇ ਸਦੱਸਿਆ ਜੋ ਜ਼ਿਆਦਾਤਰ ਪੰਜਾਬ ਅਤੇ ਯੂਪੀ ਲੈਵਲ ਦੇ ਵਿੱਚ ਸੀਗੇ, ਸਟੇਟ ਦੇ ਬੰਦੇ ਬਿਲੋਂਗ ਕਰਦੇ ਸੀਗੇ ਅਤੇ ਆਪਸ ਵਿੱਚ ਕੋਲੈਬੋਰੇਸ਼ਨ ਕਰਕੇ ਇੱਕ ਨੈਟਵਰਕ ਇਹਨਾਂ ਨੇ ਬਣਾਇਆ ਹੋਇਆ ਸੀਗਾ, ਜਿਸ ਦੇ ਥਰੂ ਇਹ ਮੱਝਾਂ ਚੋਰੀ ਕਰਕੇ ਅਤੇ ਬਾਅਦ ਵਿੱਚ ਜਿਹੜਾ ਮੰਡੀਆਂ 'ਚ ਇਹ ਵੇਚ ਦਿੰਦੇ ਸੀਗੇ। ਜੀ, ਇਹ ਸਾਡੀ ਟੀਮ ਜਿਹੜੀ ਸੀਗੀ ਨਿਰੰਤਰ ਇਸ ਦੇ ਜਿਹੜਾ ਸੀਗਾ ਕੇਸ ਹੋਣ ਤੋਂ ਬਾਅਦ CCTV footage ਦੇ ਰਾਹੀਂ ਦੋਸ਼ੀਆਂ ਦੇ ਮਗਰ ਲੱਗੀ ਹੋਈ ਸੀਗੀ ਅਤੇ ਇਸ ਤੋਂ ਬਾਅਦ ਜਿਹੜਾ ਸੀਗਾ ਕਿ ਇਹ ਸੇਮ ਦੋਸ਼ੀ ਹਿਮਾਚਲ ਦੇ ਵਿੱਚ ਪਕੜੇ ਗਏ ਸੀਗੇ। ਤਾਂ ਉਸ ਦੌਰਾਨ ਸਾਨੂੰ ਵੀ ਪਤਾ ਲੱਗਿਆ ਸੀਗਾ ਕਿ ਇਹਨਾਂ ਨੇ ਜਿਹੜਾ ਹੈਗਾ ਪੰਜਾਬ ਦੇ ਵਿੱਚ ਵਾਰਦਾਤਾਂ ਕੀਤੀਆਂ, ਜਿਸ 'ਤੇ ਇਹਨਾਂ ਨੂੰ ਅਸੀਂ ਪ੍ਰੋਡਕਸ਼ਨ ਵਾਰੰਟ 'ਤੇ ਆਪਾਂ ਆਪਣੇ ਇਹਨਾਂ ਨੂੰ ਥਾਣੇ ਵਿੱਚ ਮੁਕੱਦਮਾ ਨੰਬਰ 72 ਦੇ ਵਿੱਚ ਲਿਆਂਦਾ ਸੀਗਾ। ਤਾਂ ਜਿਹੜੇ ਪੁਲਿਸ ਰਿਮਾਂਡ ਦੌਰਾਨ ਇਹਨਾਂ ਵਿਅਕਤੀਆਂ ਨੇ ਸਾਨੂੰ ਜਿਹੜਾ ਹੈਗਾ ਕਿ ਸਾਡੇ ਕੋਲ ਕਾਫੀ ਵਾਰਦਾਤਾਂ ਮੰਨੀਆਂ ਅਤੇ ਇਹਨਾਂ ਦੋਸ਼ੀਆਂ ਪਾਸੋਂ ਅਸੀਂ ਤਕਰੀਬਨ 70,000 ਰੁਪਇਆ ਕੈਸ਼ ਰਿਕਵਰ ਕੀਤਾ ਅਤੇ ਨਾਲ ਹੀ ਜਿਹੜੀ ਇਹਨਾਂ ਤਿੰਨ ਮੱਝਾਂ ਚੋਰੀਆਂ ਕੀਤੀਆਂ ਹੋਈਆਂ ਉਹ ਵੀ ਅਸੀਂ ਇਹਨਾਂ ਤੋਂ ਰਿਕਵਰ ਕਰ ਲਈਆਂ।
ਮੱਝਾਂ ਤੇ
ਜਿਹੜੀ ਹੈਗੀਆਂ ਫਿਲਹਾਲ ਤਾਂ ਜਿਹੜਾ ਹੈਗਾ ਕਿ ਨੇੜੇ ਦੇ ਪਿੰਡਾਂ ਤੋਂ ਹੀ ਹੋਈਆਂ। ਫਿਲਹਾਲ ਜਿਹੜਾ ਹੈਗਾ ਅਸੀਂ ਨਾਲ ਸਵੇਰੇ ਲੈ ਕੇ ਆਏ ਹਾਂ ਅਤੇ ਇਸ ਬਾਰੇ ਸੰਬੰਧੀ ਜਿਹੜਾ ਹੈਗਾ ਡੂੰਘਾਈ ਨਾਲ ਹਾਲੀ ਜਿਹੜੀ ਤਫਤੀਸ਼ ਕਰਨੀ ਬਾਕੀ ਹੈ।
ਕਿ ਮੱਝਾਂ ਕਿੱਥੇ ਦੀਆਂ ਜਾਂ ਉਹ ਤਾਂ ਵੈਰੀਫਾਈ ਕਰ ਲਿਆ?
ਜੀ, ਹਾਲੀ ਵੈਰੀਫਾਈ ਕਰ
ਠੀਕ ਹੈ, ਸ਼ਨਾਖਤ ਹੋ ਗਈ, ਠੀਕ ਹੈ।
ਇਸ ਦੀ ਲੱਗ ਰਿਹਾ ਕੋਈ ਇਸ ਗੱਲ।
ਜੀ। ਬਿਲਕੁਲ ਜੀ, ਜਿਹੜੇ ਆਪਣੇ ਜ਼ਿਆਦਾਤਰ ਦੋਸ਼ੀ ਜਿਹੜੇ ਹੈਗੇ ਆ, ਜਿਹੜੇ ਚੋਰੀ ਕਰਦੇ ਆ, ਉਹ ਪੰਜਾਬ ਦੇ ਆ। ਇਹ ਜਦੋਂ ਮੱਝਾਂ ਚੋਰੀ ਕਰਦੇ, ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਹੈਗਾ ਇੱਕ ਜਗ੍ਹਾ ਬਣਾਈ ਹੋਈ ਹੈ, ਉੱਥੇ ਜਾ ਕੇ ਮੱਝਾਂ ਨੂੰ ਡੰਪ ਕਰ ਦਿੰਦੇ ਸੀਗੇ। ਉੱਥੇ ਜਦੋਂ ਮੱਝਾਂ ਨੂੰ ਫਿਰ ਅੱਗੇ ਇਹਨਾਂ ਦਾ ਜਿਹੜਾ ਕੋਲੈਬੋਰੇਸ਼ਨ ਸੀਗਾ, ਉਹ ਯੂਪੀ ਵਾਲੇ ਬੰਦੇ ਜੋ ਕਿ ਜ਼ਿਆਦਾਤਰ ਸਹਾਰਨਪੁਰ ਦੇ ਰਹਿਣ ਵਾਲੇ ਸੀ, ਉਹਨਾਂ ਨਾਲ ਕੋਲੈਬੋਰੇਸ਼ਨ ਸੀਗਾ, ਉਹਨਾਂ ਨੂੰ ਬੁਲਾ ਕੇ ਉਹਨਾਂ ਮੱਝਾਂ ਨੂੰ ਅੱਗੇ ਜਿਹੜਾ ਮੰਡੀਆਂ ਦੇ ਵਿੱਚ ਇਹ ਸੇਲ ਕਰ ਦਿੰਦੇ ਸੀਗੇ। ਜੇ ਫਿਲਹਾਲ ਜਿਹੜੇ ਇਸ ਮੁਕੱਦਮੇ ਵਿੱਚ ਹੁਣ ਤੱਕ ਜਿਹੜਾ ਹੈਗਾ ਚਾਰ ਦੋਸ਼ੀਆਂ ਨੂੰ ਅਰੈਸਟ ਕੀਤਾ ਜਾ ਚੁੱਕਿਆ।
ਛੇਆਂ 'ਚ?
ਹਾਂਜੀ।
ਦੋ ਫਰਾਰ ਹੈ?
ਦੋ ਫਰਾਰ ਹੈ ਫਿਲਹਾਲ।
ਜਿਨ੍ਹਾਂ ਨੂੰ ਵੇਚਦੇ ਸੀਗੇ ਅੱਗੇ ਕਿ ਜਿਨ੍ਹਾਂ ਨੇ ਜੇ ਵੇਚ
ਅੱਗੇ ਜਿਨ੍ਹਾਂ ਨੂੰ ਇਹ ਵੇਚਦੇ ਸੀ, ਉਹ ਅੱਗੇ ਜਿਹੜਾ ਮੰਡੀ 'ਚ ਵੇਚਦੇ ਸੀਗੇ।
ਅੱਛਾ ਜੀ।
ਹਾਂਜੀ, ਉਹ ਜਿਹੜੇ ਯੂਪੀ ਦੇ ਬੰਦੇ, ਇਹ ਯੂਪੀ ਦੇ ਮੰਡੀਆਂ ਵੇਚਦੇ ਸਹਾਰਨਪੁਰ।
ਤੇ ਕਿਹੜੀਆਂ ਮੰਡੀਆਂ 'ਚ ਵੇਚਦੇ ਸੀ ਅੱਗੇ?
ਹਾਂਜੀ।
ਇਹ ਚੈਨ ਕਿੰਨੀ ਕੁ ਟਰੇਸ ਹੋ ਚੁੱਕੀ ਹੁਣ ਤੱਕ ਜੀ?
ਜੀ, ਕਰੀਬ ਇਹ 8 ਤੋਂ 9 ਜਿਹੜੀ ਮੱਝਾਂ ਇਹ ਮੰਨਦੇ ਆ ਅਤੇ ਮੱਝਾਂ ਦੇ ਇਲਾਵਾ ਇਹ ਜਿਹੜੇ ਕਰੀਬ 5 ਤੋਂ 6 ਝੋਟੇ ਵੀ ਮੰਨਦੇ ਆ ਕਿ ਇਹਨਾਂ ਨੇ ਵੱਖ ਵੱਖ ਸਮੇਂ ਦੌਰਾਨ ਜਿਹੜਾ ਹੈਗਾ ਪੰਜਾਬ ਅਤੇ ਹਿਮਾਚਲ ਏਰੀਏ ਵਿੱਚੋਂ ਚੋਰੀ ਕੀਤੀ ਹੈ।
ਉਹਨਾਂ ਵਿੱਚ ਆਪਣੇ ਕੋਈ ਨੂਰਪੁਰ ਦੇ ਇਲਾਕੇ ਦਾ ਵੀ ਕੋਈ ਮੰਨਿਆ ਜਾਂਦਾ ਵੀ ਇਸ ਇਲਾਕੇ 'ਚ ਹੋਈ।
ਹਾਂਜੀ, ਨੂਰਪੁਰ ਦੀ ਜਿਹੜੀ ਹੈਗੀ ਹੈ ਇਹਨਾਂ ਨੇ ਸਮੀਰਵਾਲ ਵਾਲੀ ਵਾਰਦਾਤ ਮੰਨੀ ਹੈ। ਜਿਹੜੇ ਝੋਟੇ ਵਗੈਰਾ ਵੀ ਕਹਿੰਦੇ ਕਿ ਅਸੀਂ ਆਲੇ ਦੁਆਲੇ ਦੇ ਏਰੀਏ 'ਚੋਂ ਨੂਰਪੁਰ ਦੇ 'ਚੋਂ ਚੋਰੀ ਕੀਤੀ ਹੈ। ਹਾਂਜੀ, ਆਲਰੇਡੀ ਵੇਚੇ ਜਾ ਚੁੱਕੇ।
ਇਹਨਾਂ ਬੰਦਿਆਂ ਦਾ ਕੋਈ ਪਹਿਲਾਂ ਕੋਈ ਕ੍ਰਾਈਮ ਰਿਪੋਰਟ ਹੈ ਜੀ?
ਜੀ, ਇਹ 'ਚ ਜਿਹੜਾ ਦੋਸ਼ੀ ਹੈਗਾ ਬਲਜੀਤ ਸਿੰਘ, ਉਹਦੇ ਖਿਲਾਫ ਤਕਰੀਬਨ 14 ਮੁਕੱਦਮੇ ਦਰਜ ਹੈ ਜੀ। ਜਿਹੜਾ ਇੱਕ ਹੋਰ ਦੋਸ਼ੀ ਹੈਗਾ ਮੁਹੰਮਦ ਨਸੀਮ ਉਰਫ ਬਾਲਾ, ਇਹਦੇ ਖਿਲਾਫ ਪਹਿਲਾਂ ਵੀ 2 ਮੁਕੱਦਮੇ ਦਰਜ ਨੇ ਜੀ।
ਇਹ ਸਾਰੇ ਚੋਰੀ ਦੇ ਮੁਕੱਦਮੇ ਦਰਜ ਨੇ ਕਿ ਡਕੈਤੀ ਦੇ?
ਇਹ ਚੋਰੀ ਡਕੈਤੀ ਦੇ ਇਹਨਾਂ ਦੇ ਮੁਕੱਦਮੇ ਦਰਜ ਨੇ।
ਇਹ ਪੰਜਾਬ 'ਚ ਹੀ ਹੈ ਕਿ ਹਿਮਾਚਲ 'ਚ ਹੀ ਹੈ?
ਇਹ ਪੰਜਾਬ 'ਚ ਨੇ ਜੀ ਅਤੇ
ਮੁਹੰਮਦ
ਸਾਰੇ ਮੁਕੱਦਮੇ ਪੰਜਾਬ 'ਚ।
ਹਰਿਆਣੇ 'ਚ ਵੀ ਨੇ।
ਹਸੀਨ, ਮੁਹੰਮਦ ਹਸੀਨ,
ਹਾਂਜੀ, ਇਹ ਮੁਹੰਮਦ ਨਸੀਮ ਉਰਫ ਬਾਲਾ, ਇਹ 'ਤੇ 2 ਪਰਚੇ ਪਹਿਲਾਂ ਜੀ, ਇੱਕ ਜਲੰਧਰ ਦਾ, ਇੱਕ ਸਿਰਸਾ ਦਾ।
ਇਹਦੇ ਕਿੰਨੇ ਕੁ ਪਰਚੇ ਜੀ? ਅੱਛਾ।
ਜੀ, ਇਹਨਾਂ ਕੋਲ ਨਾ ਇੱਕ ਮੈਕਸ ਜਿਹੜੀ ਪਿਕਅਪ ਟਾਈਪ ਵਹੀਕਲ ਹੁੰਦਾ ਹੈ, ਉਹਦੇ ਵਿੱਚ ਇਹ ਦਿਨ ਨੂੰ ਜਿਹੜਾ ਹੈਗਾ ਸੀ ਇਹ ਰੇਕੀ ਕਰਦੇ ਸੀਗੇ। ਇਹ ਆਪਣੇ ਟਾਰਗੇਟ ਨੂੰ, ਜਿਹੜਾ ਸੌਫਟ ਟਾਰਗੇਟ ਸੀਗਾ, ਉਹਨੂੰ ਇਹ ਨਿਸ਼ਾਨਾ ਬਣਾਉਂਦੇ ਸੀਗੇ ਕਿ ਜਿਹਨੂੰ ਛੇਤੀ ਜਿਹੜਾ ਚੋਰੀ ਕੀਤੀ ਜਾ ਸਕੇ। ਅਤੇ ਰਾਤ ਦੇ ਟਾਈਮ ਜਦੋਂ ਸੀਗਾ ਕਿ ਮਤਲਬ ਕਿ ਲੋਕ ਸੋ ਜਾਂਦੇ ਸੀਗੇ, ਉਸ ਤੋਂ ਬਾਅਦ ਉਸ ਦੌਰਾਨ ਇਹ ਜਿਹੜਾ ਚੋਰੀ ਨੂੰ ਅੰਜਾਮ ਦਿੰਦੇ ਸੀਗੇ। ਜੀ, ਗੱਡੀ ਹਿਮਾਚਲ ਪੁਲਿਸ ਦੀ ਕਸਟਡੀ 'ਚ ਹੈ।
ਮਾਮਲੇ ਸੰਬੰਧੀ ਜੋ ਐਸਆਈਟੀ ਬਣਾਈ ਗਈ ਸੀ, ਕਿਵੇਂ ਕਿਵੇਂ ਕੁਝ ਜਿਹੜਾ ਕਾਰਵਾਈ ਕੀਤੀ ਗਈ ਹੈ, ਕਿਸ ਤਰੀਕੇ ਨਾਲ ਤੁਹਾਨੂੰ ਕਲੂ ਮਿਲੀ ਹੈ, ਕਿਵੇਂ ਇਸ ਅੰਜਾਮ ਤੱਕ ਪਹੁੰਚੇ ਜੀ?
ਅੱਜ ਸਾਡੇ ਮਾਣਯੋਗ ਐਸਐਸਪੀ ਸਾਹਿਬ ਸ਼੍ਰੀ ਖੁਰਾਣਾ ਸਾਹਿਬ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਸਿੱਟ ਬਣਾਈ ਗਈ ਸੀ, ਜਿਸ ਦੇ ਵਿੱਚ ਡੀਐਸਪੀ ਡੀ ਸਾਹਿਬ, ਐਸਐਚਓ ਸਾਹਿਬ ਅਤੇ ਸੀਆਈ ਦੀ ਟੀਮ ਸਿੱਟ ਦੇ ਵਿੱਚ ਸੀ। ਅਤੇ ਇਸ ਦੇ ਵਿੱਚ ਜੋ ਅਸੀਂ ਦੇਖਿਆ ਵੀ ਨੂਰਪੁਰ ਬੇਦੀ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਆਪਣੇ ਪਸ਼ੂਆਂ ਦੀ ਆਪਣੇ ਚੋਰੀਆਂ ਹੋਈਆਂ, ਜਿਹਦੇ ਝੋਟੇ ਵਗੈਰਾ ਅਤੇ ਮੱਝਾਂ ਵਗੈਰਾ। ਅਤੇ ਪਹਿਲਾਂ ਵੀ ਇੱਕ ਆਪਣੇ ਕੇਸ ਦੇ ਵਿੱਚ ਦੋ ਮੱਝਾਂ ਬਰਾਮਦ ਹੋਈਆਂ ਅਤੇ ਹੁਣ ਅਸੀਂ ਨੂਰਪੁਰ।